ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਇੱਕ ਪੰਛੀਆਂ ਦਾ ਝੁੰਡ ਉੱਡਿਆ ਜਾ ਰਿਹਾ ਸੀ। ਇਸ ਝੁੰਡ ਨੇ ਅਚਾਨਕ ਕੀ ਦੇਖਿਆ ਕਿ ਥੱਲੇ ਬਹੁਤ ਜ਼ਿਆਦਾ ਚੋਗਾ ਖਿਲਰਿਆ ਹੋਇਆ ਹੈ। ਇੱਕ ਇੱਕ ਕਰਕੇ ਪੰਛੀ ਉਧਰ ਨੂੰ ਜਾਂਦੇ ਗਏ ਤੇ ਹੌਲੀ-ਹੌਲੀ ਚੋਗਾ ਚੁਗਣ ਲੱਗੇ। ਉਹਨਾਂ ਦੇ ਵਿੱਚ ਇੱਕ ਬਹੁਤ ਹੀ ਬਿਮਾਰ ਇੱਕ ਘੁੱਗੀ ਸੀ। ਘੁੱਗੀ ਨੇ ਸੋਚਿਆ ਕਿ ਜੇ ਮੈਂ ਥੱਲੇ ਚਲੀ ਗਈ ਤਾਂ ਵਾਪਸ ਮੇਰੇ ਤੋਂ ਉੱਡਿਆ ਨਹੀਂ ਜਾਣਾ। ਪਰ ਉਸ ਨੂੰ ਅੰਤਾਂ ਦੀ ਭੁੱਖ ਬਹੁਤ ਲੱਗੀ ਹੋਈ ਸੀ। ਫਿਰ ਉਸਨੇ ਸੋਚਿਆ ਕਿ ਮੈਂ ਇੱਥੇ ਹਵਾ ਦੇ ਵਿੱਚ ਉੜਦੀ ਉੜਦੀ ਮਰ ਜਾਵਾਂ, ਇਸ ਤੋਂ ਬਿਹਤਰ ਇਹੀ ਹੋਵੇਗਾ ਕਿ ਮੈਂ ਭੁੱਖ ਮਿਟਾ ਲਵਾਂ, ਭੁੱਖ ਨਾਲ ਨਾ ਮਰਾਂ, ਬਾਅਦ ਵਿੱਚ ਦੇਖੀ ਜਾਊਗੀ ਕਿ ਉੱਡਿਆ ਜਾਂਦਾ ਹੈ ਜਾਂ ਨਹੀਂ। ਉਹ ਵੀ ਉੱਥੇ ਜਾ ਕੇ ਦੂਜੇ ਪੰਛੀਆਂ ਦੇ ਵਿੱਚ ਬੈਠ ਕੇ ਚੋਗਾ ਚੁਗਣ ਲੱਗੀ। ਜਿਵੇਂ ਜਿਵੇਂ ਪੰਛੀਆਂ ਦੀ ਭੁੱਖ ਮਿਟਦੀ ਗਈ, ਇੱਕ ਇੱਕ ਕਰਕੇ ਵਾਪਸ ਉੱਡ ਕੇ ਆਸਮਾਨ ਵੱਲ ਚਲੇ ਗਏ ਪੰਛੀ। ਪਰ ਜਿਹੜੀ ਘੁੱਗੀ ਸੀ, ਸਭ ਤੋਂ ਅੰਤ ਵਿੱਚ ਇਕੱਲੀ ਰਹਿ ਗਈ। ਉਸ ਤੋਂ ਉੱਡਿਆ ਨਾ ਗਿਆ। ਇਹ ਸਾਰਾ ਕੁਝ ਦੇਖ ਰਿਹਾ ਸੀ ਇੱਕ ਟਾਹਣੀ ਦੇ ਉੱਪਰ ਬੈਠਾ ਹੋਇਆ ਇੱਕ ਕਾਂ। ਕਾਂ ਦਾ ਸੁਭਾਅ ਥੋੜ੍ਹਾ ਜਿਹਾ ਖਚਰਾ ਹੁੰਦਾ ਹੈ। ਉਸਨੇ ਦੇਖਿਆ ਕਿ ਘੁੱਗੀ ਤੋਂ ਉੱਡਿਆ ਨਹੀਂ ਜਾ ਰਿਹਾ। ਉਸਨੇ ਸੋਚਿਆ ਕਿ ਇਸ ਨੂੰ ਪਰੇਸ਼ਾਨ ਕਰਦੇ ਹਾਂ, ਜੇ ਇਹ ਕਿਧਰੇ ਮਰ ਮੁੱਕ ਗਈ ਤਾਂ ਇਸ ਨੂੰ ਆਪਾਂ ਭੋਜਨ ਬਣਾ ਲਵਾਂਗੇ। ਉਸਨੇ ਘੁੱਗੀ ਨੂੰ ਸੱਚਮੁੱਚ ਹੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਘੁੱਗੀ ਉੱਡਣਾ ਚਾਹਵੇ ਪਰ ਉਸ ਤੋਂ ਉੱਡਿਆ ਨਹੀਂ ਸੀ ਜਾਂਦਾ, ਕਿਉਂਕਿ ਉਸਦੇ ਖੰਭ ਤੇ ਉਸਦਾ ਸਰੀਰ ਸਾਥ ਨਹੀਂ ਸਨ ਦਿੰਦੇ। ਫਿਰ ਉਸਨੇ ਕਾਂ ਕਾਂ ਕਰਕੇ ਆਪਦੇ ਵਰਗੇ ਹੋਰ ਕਾਵਾਂ ਨੂੰ ਬੁਲਾ ਲਿਆ। ਉਹ ਸਾਰੇ ਰਲ ਕੇ ਉਸਨੂੰ ਪਰੇਸ਼ਾਨ ਕਰਨ ਲੱਗੇ ਤੇ ਇੰਤਜ਼ਾਰ ਕਰਨ ਲੱਗੇ ਕਿ ਕਦੋਂ ਘੁੱਗੀ ਦੇ ਪ੍ਰਾਣ ਨਿਕਲਣਗੇ, ਫਿਰ ਰਲ ਕੇ ਇਸ ਦਾ ਭੋਜਨ ਕਰ ਲਵਾਂਗੇ। ਪਰ ਜਿਸ ਨੂੰ ਪਰਮਾਤਮਾ ਨੇ ਅਕਲ ਦਿੱਤੀ ਹੋਵੇ, ਜਿਸ ਨੂੰ ਪਰਮਾਤਮਾ ਨੇ ਰੱਖਣਾ ਹੋਵੇ, ਉਸਦੇ ਦਿਮਾਗ ਵਿੱਚ ਕੋਈ ਨਾ ਕੋਈ ਢੰਗ ਤਰੀਕਾ ਆ ਹੀ ਜਾਂਦਾ ਹੈ। ਘੁੱਗੀ ਦੇ ਮਨ ਵਿੱਚ ਸੁਝਾਅ ਆਇਆ ਕਿ ਇੱਕ ਬਹੁਤ ਸੰਘਣੀ ਝਾੜੀ ਦੇ ਵਿੱਚ ਵੜ ਜਾਂਦੀ ਹਾਂ, ਇਹ ਡਰਦੇ ਮੇਰੇ ਪਿੱਛੇ ਨਹੀਂ ਆਉਣਗੇ। ਇਸੇ ਤਰੀਕੇ ਨਾਲ ਹੋਇਆ। ਘੁੱਗੀ ਦੇ ਦਿਮਾਗ ਵਿੱਚ ਇਹ ਘਾੜਤ ਘੜੀ ਹੋਈ ਸੀ। ਉਹ ਇੱਕ ਸੰਘਣੀ ਝਾੜੀ ਦੇ ਵਿੱਚ ਵੜ ਕੇ ਬੈਠ ਗਈ। ਕਾਵਾਂ ਨੇ ਬਾਹਰ ਇੰਤਜ਼ਾਰ ਕਰਨਾ ਸ਼ੁਰੂ ਕੀਤਾ। ਉਹ ਕਾਫੀ ਰੌਲਾ ਪਾਉਂਦੇ ਰਹੇ। ਉਹਨਾਂ ਨੂੰ ਸੀ ਕਿ ਉਹ ਸਾਡੇ ਰੌਲੇ ਤੋਂ ਡਰ ਕੇ ਘੁੱਗੀ ਬਾਹਰ ਆ ਜਾਵੇ, ਪਰ ਉਹ ਬਾਹਰ ਨਾ ਆਈ। ਰਾਤ ਵੇਲਾ ਹੋ ਗਿਆ, ਉਹ ਉੱਡ ਕੇ ਚਲੇ ਗਏ। ਘੁੱਗੀ ਉੱਥੇ ਹੀ ਝਾੜੀ ਦੇ ਅੰਦਰ ਰਹਿ ਗਈ। ਥੋੜ੍ਹੀ ਜਿਹੀ ਰਾਤ ਹੋਈ ਤਾਂ ਇੱਕ ਜਥਾ ਤੁਰਦਾ ਆਇਆ।
ਤੇ ਨਾਲ ਦੇ ਪਿੱਪਲ ਦੇ ਦਰਖਤ ਹੇਠ ਆ ਕੇ ਆਰਾਮ ਫਰਮਾਉਣ ਲੱਗਾ। ਉਸ ਜਥੇ ਦੇ ਵਿੱਚ ਇੱਕ ਬਹੁਤ ਹੀ ਸੁਲਝਿਆ ਹੋਇਆ ਸਾਧੂ ਸੀ, ਮਹਾਤਮਾ ਸੀ। ਉਹ ਤੇ ਉਸਦੇ ਚੇਲੇ ਸਨ। ਉਹਨਾਂ ਨੂੰ ਉੱਥੋਂ ਦਾ ਵਾਤਾਵਰਨ ਚੰਗਾ ਲੱਗਿਆ, ਕਿਉਂਕਿ ਬਹੁਤ ਹੀ ਨੇੜੇ ਇੱਕ ਨਦੀ ਵਗਦੀ ਸੀ ਤੇ ਉਹਨਾਂ ਨੇ ਆਪਣੀ ਇੱਕ ਛੋਟੀ ਜਿਹੀ ਝੁੱਗੀ ਉੱਥੇ ਹੀ ਬਣਾ ਲਈ। ਅਗਲੇ ਦਿਨ ਸਵੇਰੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਹੁਣ ਆਪਾਂ ਅਗਲੇ ਕੁਝ ਦਿਨਾਂ ਦੇ ਲਈ ਇੱਥੇ ਥਾਂ ਨੂੰ ਪੱਕਾ ਟਿਕਾਣਾ ਬਣਾ ਲਵਾਂਗੇ, ਭੋਜਨ ਦਾ ਇੰਤਜ਼ਾਮ ਕਰਕੇ ਲੈ ਆਇਆ ਕਰਾਂਗੇ ਤੇ ਜੇ ਕੋਈ ਸਾਡੇ ਕੋਲ ਸਾਨੂੰ ਮਿਲਣ ਆਇਆ ਕਰੂਗਾ ਤੇ ਉਸ ਨੂੰ ਗਿਆਨ ਦੀਆਂ ਗੱਲਾਂ ਵੰਡਿਆ ਕਰਾਂਗੇ। ਹਰ ਰੋਜ਼ ਸਵੇਰੇ ਉੱਠ ਕੇ ਉਹ ਪੂਜਾ ਪਾਠ ਕਰਿਆ ਕਰਨ। ਪੂਜਾ ਪਾਠ ਕਰਨ ਤੋਂ ਬਾਅਦ ਭੋਜਨ ਬਣਾਇਆ ਕਰਨ ਤੇ ਭੋਜਨ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਗੁਰੂ ਪੀਰ ਨੂੰ ਪਰਮਾਤਮਾ ਦੇ ਨਾਮ ਦਾ ਭੋਜਨ ਅਲੱਗ ਕੱਢ ਕੇ ਇੱਕ ਜਗ੍ਹਾ ਤੇ ਪਾ ਦਿਆ ਕਰਨ। ਉਸ ਉਪਰੰਤ ਉਸ ਸਤ ਸੰਗਤ ਕਰਿਆ ਕਰਦੇ ਸਨ। ਗੁਰੂ ਉਹਨਾਂ ਦਾ ਮਹਾਤਮਾ ਉਹਨਾਂ ਨੂੰ ਗਿਆਨ ਦੀਆਂ ਗੱਲਾਂ ਦੱਸਿਆ ਕਰਦਾ ਸੀ ਤੇ ਦੁਪਹਿਰ ਵੇਲੇ ਆਰਾਮ ਕਰਨ ਤੋਂ ਬਾਅਦ ਰਾਤ ਦੇ ਭੋਜਨ ਦੀ ਤਿਆਰੀ ਕਰਕੇ ਰਾਤ ਵੇਲੇ ਤੱਕ ਕਈ ਵਾਰ ਦੇਰ ਦੇਰ ਤੱਕ ਆਪਸ ਵਿੱਚ ਸਲਾਹ ਮਸ਼ਵਰੇ ਤੇ ਗਿਆਨ ਦੀਆਂ ਗੱਲਾਂ ਕਰਦੇ ਸੀ। ਤੇ ਹੁਣ ਜਿਹੜਾ ਭੋਜਨ ਸਭ ਤੋਂ ਪਹਿਲਾਂ ਉਹ ਗੁਰੂ ਦੇ ਨਾਮ ਦਾ ਅਲੱਗ ਕੱਢਦੇ ਸਨ, ਉਹ ਦਾਣਾ ਪਾਣੀ ਜਿੱਥੇ ਰੱਖਦੇ ਸਨ, ਜਿੱਥੇ ਸੁੱਟਦੇ ਸਨ, ਉਹ ਝਾੜੀ ਦੇ ਨਾਲ ਵਾਲੀ ਥਾਂ ਸੀ। ਉਹ ਘੁੱਗੀ ਉੱਥੋਂ ਨਿਕਲਿਆ ਕਰਦੀ ਤੇ ਝਾੜੀ ਵਾਲੀ ਥਾਂ ਤੋਂ ਚੋਗਾ ਚੁੱਕ ਕੇ ਫਿਰ ਅੰਦਰ ਵੜ ਜਿਆ ਕਰਦੀ ਸੀ। ਉਸ ਨੂੰ ਇਹ ਮਾਹੌਲ ਉਹਨਾਂ ਸਾਧੂਆਂ ਨਾਲੋਂ, ਲੋਕਾਂ ਨਾਲੋਂ ਵੀ ਜ਼ਿਆਦਾ ਪਸੰਦ ਆ ਰਿਹਾ ਸੀ, ਕਿਉਂਕਿ ਉਸ ਨੂੰ ਭੋਜਨ ਵੀ ਮਿਲ ਰਿਹਾ ਸੀ, ਉਸ ਦੀ ਸਿਹਤ ਵੀ ਠੀਕ ਹੋ ਰਹੀ ਸੀ ਤੇ ਨਾਲ ਹੀ ਨਾਲ ਉਸ ਨੂੰ ਗਿਆਨ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਸਨ। ਉਸ ਨੂੰ ਬਹੁਤ ਕੁਝ ਨਵਾਂ ਪਤਾ ਲੱਗ ਰਿਹਾ ਸੀ। ਹੌਲੀ-ਹੌਲੀ ਉਸ 'ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਕਿ ਉਸ ਮਹਾਤਮਾ ਦੇ ਕਰਕੇ ਉਹ ਬੋਲਣਾ ਵੀ ਸਿੱਖ ਗਈ ਸੀ। ਉਸ ਨੂੰ ਇਨਸਾਨੀ ਭਾਸ਼ਾ ਵੀ ਆ ਰਹੀ ਸੀ। ਉਹ ਸਾਧੂ ਬਾਬੇ ਦੀ ਮਹਿਮਾ ਦੂਰ-ਦੂਰ ਤੱਕ ਫੈਲ ਗਈ। ਹਰ ਰੋਜ਼ ਲੋਕ ਨਵੇਂ ਉੱਥੇ ਆਇਆ ਕਰਦੇ, ਨਵੇਂ-ਨਵੇਂ ਕਿਸਮ ਦੇ ਸਵਾਲ ਤੇ ਨਵੇਂ-ਨਵੇਂ ਕਿਸਮ ਦੀਆਂ ਬੁਝਾਰਤਾਂ ਬਾਬੇ ਦੇ ਕੋਲ ਆ ਕੇ ਪਾਉਂਦੇ ਤੇ ਬਾਬਾ ਉਹਨਾਂ ਦਾ ਝੱਟ ਵਿੱਚ ਹੱਲ ਕਰ ਦਿਆ ਕਰਦਾ। ਉਹ ਘੁੱਗੀ ਜਿਹੜੀ ਆਪਣੀ ਜਾਨ ਬਚਾਉਂਦੀ ਹੋਈ ਝਾੜੀਆਂ ਦੇ ਵਿੱਚ ਬੈਠੀ ਹੋਈ ਸੀ, ਉਹਦੇ ਨਾਲ-ਨਾਲ ਵੀ ਗਿਆਨ ਦੇ ਵਿੱਚ ਵਾਧਾ ਹੋ ਰਿਹਾ ਸੀ। ਸੋ ਤਕਰੀਬਨ 2 ਕੁ ਮਹੀਨਿਆਂ ਦੇ ਬਾਅਦ ਸਾਧੂ ਬਾਬੇ ਨੇ ਫੈਸਲਾ ਲਿਆ ਕਿ ਹੁਣ ਆਪਾਂ ਇੱਥੋਂ ਕੂਚ ਕਰਦੇ ਹਾਂ, ਹੁਣ ਕਿਸੇ ਅਗਲੇ ਸਥਾਨ 'ਤੇ ਜਾਂਦੇ ਹਾਂ, ਹੁਣ ਕੁਝ ਹੋਰ ਨਵੇਂ ਲੋਕਾਂ ਦੇ ਨਾਲ ਮਿਲਦੇ ਹਾਂ। ਇੰਨਾ ਕਹਿ ਕੇ ਉਹ ਉਸ ਸਥਾਨ ਤੋਂ ਚਲੇ ਗਏ। ਹੁਣ ਜਿਹੜੀ ਘੁੱਗੀ ਸੀ, ਹੁਣ ਤੱਕ ਉਸ ਦੀ ਸਿਹਤ ਬਿਲਕੁਲ ਠੀਕ ਹੋ ਗਈ ਸੀ। ਉਸ ਦੇ ਖੰਭ ਅਤੇ ਉਸ ਦੇ ਸਰੀਰ ਵਿੱਚ ਇੱਕ ਵਾਰ ਤਾਕਤ ਆ ਗਈ ਸੀ।
ਹੁਣ ਉਹ ਜਿੰਨਾ ਚਾਹੇ ਮਰਜ਼ੀ ਉੱਡ ਸਕਦੀ ਸੀ। ਨਾਲ ਦੀ ਨਾਲ ਉਸ ਨੂੰ ਇਸ ਗੱਲ ਦਾ ਫਖਰ ਸੀ, ਇਸ ਗੱਲ ਦਾ ਨਾਜ਼ ਸੀ ਕਿ ਹੁਣ ਉਹ ਇਨਸਾਨਾਂ ਵਾਂਗੂ ਬੋਲ ਸਕਦੀ ਹੈ ਤੇ ਨਾਲ ਦੀ ਨਾਲ ਉਸ ਸਾਧੂ ਦੇ ਦੱਸੇ ਹੋਏ ਬਹੁਤ ਸਾਰੇ ਗੁਣ ਉਸਨੇ ਅਪਣਾ ਲਏ ਸਨ। ਹੁਣ ਉਹ ਕਿਸੇ ਵੀ ਪੱਖੋਂ ਇਨਸਾਨਾਂ ਨਾਲੋਂ ਕਿਤੇ ਵੀ ਘੱਟ ਨਹੀਂ ਸੀ। ਬਸ ਪਰਮਾਤਮਾ ਦਾ ਦਿੱਤਾ ਹੋਇਆ ਸਰੀਰ ਵੱਖਰਾ ਸੀ, ਨਹੀਂ ਤਾਂ ਬਿਲਕੁਲ ਇਨਸਾਨਾਂ ਵਾਂਗ ਸੀ। ਫਿਰ ਇੱਕ ਦਿਨ ਉਹ ਇੱਕ ਨਗਰ ਦੇ ਕੋਲੋਂ ਲੰਘ ਰਹੀ ਸੀ ਤਾਂ ਉਸਨੇ ਦੇਖਿਆ ਕਿ ਉੱਥੇ ਕਾਫੀ ਜ਼ਿਆਦਾ ਚੋਗਾ ਖਿਲਰਿਆ ਹੋਇਆ ਸੀ। ਉਹ ਚੋਗਾ ਚੁਗਣ ਦੇ ਲਈ ਉੱਥੇ ਉਤਰੀ, ਪਰ ਪਰਮਾਤਮਾ ਦੀ ਜੋ ਮਰਜ਼ੀ, ਉੱਥੇ ਇੱਕ ਸ਼ਿਕਾਰੀ ਦੇ ਜਾਲ ਵਿੱਚ ਸ਼ਿਕਾਰੀ ਦਾ ਜਾਲ ਫਸਾਇਆ ਹੋਇਆ ਸੀ। ਉਸਦੇ ਜਾਲ ਵਿੱਚ ਕੋਈ ਹੋਰ ਪੰਛੀ ਤਾਂ ਨਹੀਂ ਆਇਆ। ਉਸਨੇ ਇਸ ਘੁੱਗੀ ਨੂੰ ਜਾਲ ਦੇ ਵਿੱਚ ਫਸਾ ਲਿਆ ਤੇ ਆਪਣੇ ਘਰ ਲੈ ਗਿਆ। ਘਰ ਜਾ ਕੇ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ ਕਿ ਅੱਜ ਬਹੁਤੇ ਪੰਛੀ ਤਾਂ ਜਾਲ ਵਿੱਚ ਆਏ ਨਹੀਂ, ਜਿਨ੍ਹਾਂ ਨੂੰ ਵੇਚ ਕੇ ਮੈਂ ਚੰਦ ਰੁਪਈਏ ਬਣਾ ਸਕਦਾ ਤੇ ਰਾਤ ਦੀ ਰੋਟੀ ਦਾ ਹੀਲਾ ਹੋ ਸਕਦਾ। ਇਹ ਘੁੱਗੀ ਹੈ, ਇਸ ਤਰ੍ਹਾਂ ਕਰ, ਇਸ ਨੂੰ ਪਕਾ ਲੈ, ਆਪਾਂ ਇਸੇ ਨੂੰ ਖਾ ਲਵਾਂਗੇ। ਸ਼ਿਕਾਰੀ ਨੇ ਘੁੱਗੀ ਨੂੰ ਪਿੰਜਰੇ ਵਿੱਚ ਕੈਦ ਕਰ ਲਿਆ। ਹੁਣ ਜਿਵੇਂ ਸ਼ਿਕਾਰੀ ਦੀ ਘਰਵਾਲੀ ਪਿੰਜਰਾ ਚੁੱਕ ਕੇ ਰਸੋਈ ਵੱਲ ਲੈ ਜਾ ਰਹੀ ਸੀ ਤਾਂ ਘੁੱਗੀ ਨੂੰ ਆਪਣੀ ਮੌਤ ਆਉਂਦੀ ਦਿਸੀ। ਉਸਨੇ ਦੋਵਾਂ ਨੂੰ ਇੱਕਦਮ ਇਨਸਾਨੀ ਆਵਾਜ਼ ਦੇ ਵਿੱਚ ਕਿਹਾ ਕਿ ਦੇਖੋ, ਮੈਂ ਇੱਕ ਆਮ ਘੁੱਗੀ ਨਹੀਂ ਹਾਂ, ਤੁਸੀਂ ਮੈਨੂੰ ਜਾਣ ਦਿਓ, ਮੈਂ ਤੁਹਾਨੂੰ ਕੁਝ ਪੰਜ ਕੁ ਗਿਆਨ ਦੀਆਂ ਗੱਲਾਂ ਦੱਸਦੀ ਹਾਂ। ਸ਼ਾਇਦ ਇਹ ਗਿਆਨ ਦੀਆਂ ਗੱਲਾਂ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ਿਕਾਰ ਕਰਨ ਦੀ ਜ਼ਰੂਰਤ ਹੀ ਨਾ ਪਵੇ। ਪਰਮਾਤਮਾ ਤੁਹਾਨੂੰ ਇਹ ਗਿਆਨ ਦੀਆਂ ਗੱਲਾਂ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲੈ ਆਉਂਦੀਆਂ ਤਾਂ ਤੁਹਾਨੂੰ ਕਰੋੜਾਂਪਤੀ ਬਣਾ ਦੇਣਗੀਆਂ। ਤੁਹਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਰਹੇਗਾ। ਬਸ ਮੇਰੀ ਜਾਨ ਬਖਸ਼ ਦਿਓ, ਮੇਰੀ ਜਾਨ ਬਖਸ਼ਣ ਦੇ ਬਦਲੇ ਇਹ ਕੀਮਤੀ ਗੱਲਾਂ ਦੱਸਾਂਗੀ। ਸ਼ਿਕਾਰੀ ਤੇ ਉਸਦੀ ਘਰਵਾਲੀ ਬਹੁਤ ਹੈਰਾਨ ਹੋਏ ਕਿ ਇੱਕ ਘੁੱਗੀ ਪਹਿਲੀ ਵਾਰ ਬੋਲਦੀ ਸੁਣੀ ਹੈ। ਉਹਨਾਂ ਨੇ ਪੁੱਛਿਆ, ਇਹ ਕਿਵੇਂ ਸੰਭਵ ਹੈ? ਤਾਂ ਉਸਨੇ ਦੱਸਿਆ ਕਿ ਮੈਂ ਇੱਕ ਗਿਆਨੀ, ਇੱਕ ਮਹਾਤਮਾ ਦੇ ਸੰਗਤ ਵਿੱਚ ਰਹੀ ਹਾਂ, ਜਿੱਥੋਂ ਮੈਂ ਬੋਲਣਾ ਵੀ ਸਿੱਖਿਆ ਤੇ ਨਾਲ ਦੀ ਨਾਲ ਮੈਂ ਜ਼ਿੰਦਗੀ ਦੇ ਅਨੇਕਾਂ ਨੁਸਖੇ ਸਿੱਖੇ ਨੇ। ਉਹਨਾਂ ਵਿੱਚੋਂ ਇੱਕ ਨੁਸਖਾ ਇਹ ਵੀ ਹੈ ਕਿ ਅਮਰ ਕਿਵੇਂ ਰਿਹਾ ਜਾ ਸਕਦਾ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਉਹ ਵੀ ਸਾਂਝਾ ਕਰ ਦਿਆਂਗੀ। ਸ਼ਿਕਾਰੀ ਬਹੁਤ ਖੁਸ਼ ਹੋ ਗਿਆ ਤੇ ਉਸਨੇ ਕਿਹਾ, ਠੀਕ ਹੈ, ਮੈਂ ਵਾਅਦਾ ਕਰਦਾ, ਮੈਂ ਤੈਨੂੰ ਆਜ਼ਾਦ ਕਰ ਦੇਵਾਂਗਾ, ਤੂੰ ਮੈਨੂੰ ਗੱਲਾਂ ਦੱਸਣੀਆਂ ਸ਼ੁਰੂ ਕਰ। ਤਾਂ ਘੁੱਗੀ ਨੇ ਪਹਿਲੀ ਗੱਲ ਦੱਸੀ ਕਿ ਜਿਵੇਂ ਦਾ ਅੰਨ ਉਵੇਂ ਦਾ ਮਨ, ਜਿਵੇਂ ਦਾ ਮਨ ਉਵੇਂ ਦੀ ਬੁੱਧੀ, ਜਿਵੇਂ ਦੀ ਬੁੱਧੀ ਵੈਸਾ ਹੀ ਕਰਮ ਕਰੋ ਤੇ ਜਿਵੇਂ ਦਾ ਕਰਮ ਕਰੋਗੇ ਉਹੋ ਜਿਹਾ ਫਲ ਮਿਲੇਗਾ। ਦੂਸਰੀ ਮਹੱਤਵਪੂਰਨ ਗੱਲ ਹੈ ਕਿ ਬੀਤੀ ਗੱਲ ਤੇ ਕਦੇ ਨਾ ਪਛਤਾਇਓ। ਜੋ ਸਮਾਂ ਲੰਘ ਗਿਆ ਉਸ ਨੂੰ ਯਾਦ ਕਰਕੇ ਕਦੀ ਨਾ ਰੋਵੋ, ਉਸ ਤੋਂ ਸਬਕ ਲੈਣਾ। ਬੀਤੇ ਹੋਏ ਉੱਤੇ ਕਦੇ ਵੀ ਨਾ ਰੋਣਾ ਤੇ ਉਸ ਤੋਂ ਸਬਕ ਲਓ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹੋ। ਤੀਜੀ ਮਹੱਤਵਪੂਰਨ ਗੱਲ ਕਿ ਜਿਹੜੀ ਗੱਲ ਸਮਝ ਵਿੱਚ ਨਾ ਆਵੇ, ਉਸ ਤੇ ਕਦੇ ਵਿਸ਼ਵਾਸ ਨਾ ਕਰੋ, ਨਹੀਂ ਤਾਂ ਹਮੇਸ਼ਾ ਤੁਹਾਡੇ ਹੱਥ ਘਾਟਾ ਹੀ ਲੱਗੇਗਾ। ਚੌਥੀ ਗੱਲ ਇਹ ਹੈ ਕਿ ਹੱਥ ਵਿੱਚ ਜੋ ਵੀ ਆਵੇ, ਜ਼ਿੰਦਗੀ ਦੇ ਵਿੱਚ ਕੁਝ ਲਈ ਨਿਕਲਿਓ, ਹੱਥ ਵਿੱਚ ਜੋ ਵੀ ਆਵੇ ਉਸ ਨੂੰ ਗਵਾਉਣਾ ਨਾ, ਵਾਹਿਗੁਰੂ ਦਾ ਦਿੱਤਾ ਸਮਝ ਕੇ ਸਬਰ ਸੰਤੋਖ ਕਰਨਾ। ਹੱਥ ਵਿੱਚ ਚਾਹੇ ਬਹੁਤੀ ਸ਼ੈ ਆਵੇ ਚਾਹੇ ਥੋੜ੍ਹੀ, ਉਸ ਦੇ ਉੱਪਰ ਕਦੇ ਵੀ ਪਛਤਾਉਣਾ ਨਾ। ਤੇ ਹੁਣ ਮੈਂ ਬੇਨਤੀ ਇਹ ਕਰਦੀ ਹਾਂ, ਉਸ ਘੁੱਗੀ ਨੇ ਕਿਹਾ ਕਿ ਹੁਣ ਮੈਂ ਤੁਹਾਨੂੰ ਚਾਰ ਕੀਮਤੀ ਗੱਲਾਂ ਦੱਸੀਆਂ ਨੇ, ਪੰਜਵੀਂ ਤੁਹਾਨੂੰ ਉਹ ਗੱਲ ਦੱਸਾਂਗੀ ਜਿਸ ਨੂੰ ਤੁਸੀਂ ਤੇ ਤੁਹਾਡੇ ਬੱਚੇ ਤੇ ਹਰ ਕੋਈ ਹੱਕਾ ਬੱਕਾ ਰਹਿ ਜਾਵੇਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਨੂੰ ਆਜ਼ਾਦ ਕਰਨਾ ਪਵੇਗਾ, ਮੈਨੂੰ ਛੱਡਣਾ ਪਵੇਗਾ। ਸ਼ਿਕਾਰੀ ਨੇ ਉਸ ਨੂੰ ਆਜ਼ਾਦ ਕਰ ਦਿੱਤਾ ਤੇ ਪਿੰਜਰਾ ਖੋਲ੍ਹ ਦਿੱਤਾ। ਘੁੱਗੀ ਕਹਿੰਦੀ ਕਿ ਮੈਂ ਤੈਨੂੰ ਪੰਜਵੀਂ ਗੱਲ ਦੱਸ ਹੀ ਨਹੀਂ ਸਕਦੀ। ਆਜ਼ਾਦ ਹੋਣ ਤੋਂ ਬਾਅਦ ਘੁੱਗੀ ਨੇ ਬੋਲ ਬਦਲ ਲਏ। ਕਹਿੰਦੀ, ਤੂੰ ਤਾਂ ਮੂਰਖ ਹੈ, ਤੇਰੇ ਵਰਗੇ ਬੰਦੇ ਨੂੰ ਗਿਆਨ ਦੇਣ ਦਾ ਕੋਈ ਫਾਇਦਾ ਨਹੀਂ। ਮੈਨੂੰ ਕੋਈ ਅਧਿਕਾਰ ਨਹੀਂ ਕਿ ਤੇਰੇ ਵਰਗੇ ਮੂਰਖ ਇਨਸਾਨ ਨੂੰ ਗਿਆਨ ਦੇਵਾਂ। ਹੁਣ ਸਾਰੇ ਇੱਕਦਮ ਹੈਰਾਨ ਹੋ ਗਏ ਕਿ ਜਿੰਨਾ ਚਿਰ ਇਹ ਕੈਦ ਦੇ ਵਿੱਚ ਸੀ, ਓਨਾ ਚਿਰ ਇਸ ਦੀ ਬੋਲਬਾਣੀ ਕੁਝ ਹੋਰ ਸੀ। ਜਿਵੇਂ ਇਸ ਨੂੰ ਰਿਹਾ ਕਰ ਦਿੱਤਾ, ਇਸ ਨੇ ਆਪਣੇ ਬਿਆਨ ਬਦਲ ਲਏ। ਹੁਣ ਉਹ ਉੱਡਣ ਹੀ ਲੱਗੀ ਸੀ ਕਿ ਸ਼ਿਕਾਰੀ ਨੇ ਬੇਨਤੀ ਕੀਤੀ ਕਿ ਠੀਕ ਹੈ ਕਿ ਮੈਂ ਮੂਰਖ ਹਾਂ, ਮੈਂ ਹੋਵਾਂਗਾ, ਤੁਸੀਂ ਮੇਰੇ ਤੋਂ ਗਿਆਨਵਾਨ ਹੋ, ਤੁਸੀਂ ਗਿਆਨੀ ਲੋਕਾਂ ਦੀ ਸੰਗਤ ਕੀਤੀ ਹੈ, ਮੈਨੂੰ ਪੰਜਵੀਂ ਗੱਲ ਵੀ ਨਾ ਦੱਸੋ, ਬਸ ਜਾਂਦਿਆਂ ਹੋਇਆਂ ਮੈਨੂੰ ਇੰਨੀ ਕੁ ਗੱਲ ਦੱਸ ਦਿਓ ਕਿ ਤੁਸੀਂ ਇਹ ਕਿਉਂ ਕਿਹਾ ਕਿ ਮੈਂ ਮੂਰਖ ਹਾਂ। ਅੱਗੋਂ ਘੁੱਗੀ ਨੇ ਉੱਤਰ ਦਿੱਤਾ ਕਿ ਮੈਂ ਚੌਥੀ ਗੱਲ ਦੱਸੀ ਸੀ ਕਿ ਹੱਥ ਵਿੱਚ ਚਾਹੇ ਬਹੁਤਾ ਆਵੇ ਚਾਹੇ ਥੋੜ੍ਹਾ, ਥੋੜ੍ਹਾ ਰੱਖ ਲਓ, ਉਸ ਨੂੰ ਜਾਣ ਨਾ ਦੇਵੋ। ਤੁਹਾਡੇ ਹੱਥ ਵਿੱਚ ਮੈਂ ਥੋੜ੍ਹੀ ਆਈ ਸੀ, ਪਰ ਤੁਸੀਂ ਮੈਨੂੰ ਜਾਣ ਦਿੱਤਾ। ਤੇ ਸਭ ਤੋਂ ਮਹੱਤਵਪੂਰਨ ਗੱਲ, ਜਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਸਾਧੂ ਦੀ ਸੰਗਤ ਕੀਤੀ ਹੈ, ਮੈਂ ਤਾਂ ਇਹ ਵੀ ਦੱਸ ਸਕਦੀ ਹਾਂ ਕਿ ਇਨਸਾਨ ਅਮਰ ਕਿਵੇਂ ਹੋਵੇਗਾ। ਤੁਹਾਨੂੰ ਅਮਰ ਕਰਨ ਦਾ ਨੁਸਖਾ ਵੀ ਮੇਰੇ ਕੋਲ ਸੀ, ਪਰ ਤੁਸੀਂ ਮੈਨੂੰ ਜਾਣ ਦਿੱਤਾ। ਇਹਦਾ ਮਤਲਬ ਤੁਸੀਂ ਮੇਰੀਆਂ ਗੱਲਾਂ ਸਿਰਫ ਸੁਣ ਰਹੇ ਸੀ, ਉਸ ਨੂੰ ਅਮਲ ਵਿੱਚ ਨਹੀਂ ਲਿਆਉਂਦੇ। ਤੁਹਾਨੂੰ ਸੁਣਨਾ ਪਸੰਦ ਹੈ, ਤੁਹਾਨੂੰ ਸੁਣਨਾ ਚੰਗਾ ਲੱਗ ਰਿਹਾ ਸੀ, ਇਸੇ ਕਰਕੇ ਤੁਸੀਂ ਮੈਨੂੰ ਆਜ਼ਾਦ ਕਰ ਦਿੱਤਾ, ਬਸ ਹੋਰ ਕੁਝ ਨਹੀਂ। ਇੰਨੀ ਗੱਲ ਕਹਿ ਕੇ ਘੁੱਗੀ ਉੱਥੋਂ ਚਲੀ ਗਈ। ਸੋ ਘੁੱਗੀ ਦੀਆਂ ਗੱਲਾਂ ਤੋਂ ਸਾਨੂੰ ਵੀ ਇੱਕ ਵੱਡੀ ਸਿੱਖਿਆ ਮਿਲਦੀ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।